ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਜਿਹੜਾ ਕਿ ਆਪਾਂ ਨੇ ਸੂਟਾਂ ਦਾ ਬਿਜ਼ਨਸ ਤੋਰਿਆ ਸੀ, ਇੱਕ ਮਨਦੀਪ ਭੈਣ ਆ ਸਾਡੀ, ਠੀਕ ਆ, ਲੁਧਿਆਣੇ ਤੋਂ, ਉਹਨਾਂ ਨੇ ਕਾਫੀ ਸੂਟ ਮੰਗਵਾਏ ਫਿਰ ਨਾ ਵੀ ਹਾਂ ਸਟਿਚ ਕਰਕੇ ਵੀ ਭੇਜੋ ਜਿੱਦਾਂ ਵੀ ਮਰਜ਼ੀ। ਸੋ ਅੱਜ ਅਸੀਂ ਉਹਨਾਂ ਦੇ ਮੇਰੇ ਖਿਆਲ ਚ ਪਤਾ ਨਹੀਂ ਪੰਜ ਪਤਾ ਨਹੀਂ ਛੇ ਸੂਟ ਸਟਿਚ ਕਰਵਾ ਲਏ ਆ ਚੰਗੀ ਤਰ੍ਹਾਂ। ਅੱਜ ਜਾਣਾ ਜੀ ਰੋਪੜ ਕੁਰੀਅਰ ਕਰਨ, ਠੀਕ, ਪੋਸਟ ਆਫਿਸ ਦਾ ਚੱਕਰ ਮਾਰਨ। ਦੋ ਕੁ ਜਿਹੜੇ ਉੱਥੇ ਦੀ ਪਾਲਿਸੀਜ਼ ਵਗੈਰਾ ਚੱਲਦੀਆਂ ਉਹਨਾਂ ਬਾਰੇ ਮੈਂ ਕਹਿੰਦੀ ਵੀ ਥੋੜੀ ਜਿਹੀ ਇਨਫੋਰਮੇਸ਼ਨ ਹੋ ਜਵੇ, ਨੂਰ ਵਗੈਰਾ ਦੇ ਨਾਮ ਤੇ ਜਮ੍ਹਾਂ ਹੋ ਜਵੇ ਜਾਂ ਫਿਰ ਆਪਣੇ ਨਾਮ ਤੇ ਕਰਵਾ ਲਓ, ਜਿੱਦਾਂ ਮਰਜ਼ੀ, ਠੀਕ ਆ। ਸੋ ਗਰਮੀ ਬਹੁਤ ਜ਼ਿਆਦਾ ਏ ਤੇ ਆਪਾਂ ਤਾਂ ਹੋ ਗਏ ਰੈਡੀ ਤੇ ਸੂਟ ਅੰਦਰ ਪਏ ਆ ਹਲੇ। ਮੈਂ ਸਰਦਾਰ ਜੀ ਨੂੰ ਦੋ ਤਿੰਨ ਵਾਰ ਕਹਿ ਲਿਆ ਸੀ ਵੀ ਜਦੋਂ ਵੀ ਅਸੀਂ ਰੋਪੜ ਜਾਂਦੇ ਸੀ ਵੀ ਆਪਾਂ ਲਿਫਾਫੇ ਲੈਣੇ, ਲਿਫਾਫੇ ਲੈਣੇ, ਕਹਿ ਦਿੰਦੇ ਸੀ ਬਾਅਦ ਚੋਂ ਲੈ ਲਈ, ਚੱਲ ਬਾਅਦ ਚ ਲੈ ਲਈ, ਬਾਅਦ ਚ ਲੈ ਲਈ। ਪਰ ਹੁਣ ਦੇਖ ਲਓ ਐਟ ਅ ਟਾਈਮ ਲਿਫਾਫੇ ਨਹੀਂ ਹੈਗੇ ਹੁਣ। ਹੁਣ ਫਟਾਫਟ ਗੱਡੀ ਚੋਂ ਲੈਣ, ਪਹਿਲਾਂ ਤਾਂ ਲੈਣੇ ਪੈਣੇ ਬਾਜ਼ਾਰ ਚੋਂ, ਫਿਰ ਗੱਡੀ 'ਚ ਬੈਠ ਕੇ ਉਹਨਾਂ ਨੂੰ ਰੈਪ ਕਰੂੰਗੀ, ਫੇਰ ਕਿਤੇ ਜਾ ਕੇ ਅੱਗੇ ਗੱਲ ਬਣੂਗੀ, ਉਹਨਾਂ ਨੂੰ ਕੁਰੀਅਰ ਕਰੂੰਗੀ, ਨਹੀਂ ਪੋਸਟ ਆਫਿਸ 'ਚ ਬੈਠ ਕੇ ਕੁਰੀਅਰ ਕਰਨੇ ਪੈਣੇ ਆ, ਠੀਕ। ਤੇ ਹੁਣ ਆਪਾਂ ਫਿਰ ਚੱਲਦੇ ਹਾਂ ਜੀ ਰੋਪੜ ਨੂੰ। ਪਹਿਲਾਂ ਮੈਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾ ਦੇਵਾਂ ਵੀ ਇੱਕ ਇੱਕ ਨੰਬਰ ਤੇ ਸੋਹਣੇ ਸੋਹਣੇ ਸੂਟ ਦੀਦੀ ਨੇ ਮੇਰੇ ਤੋਂ ਲਿੱਤੇ ਸੀ, ਆਪਾਂ ਨੇ ਸਟਿਚ ਵੀ ਕਰਵਾਏ ਉਹਨਾਂ ਦੇ ਅਕੋਰਡਿੰਗ ਵੀ ਕਿੱਦਾਂ ਕਰਨੇ ਆ ਹਨਾ ਸਭ ਕੁਝ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਨੂੰ, ਤੁਹਾਨੂੰ ਦਿਖਾਣੀ ਆ। ਤੇ ਆਹ ਬਹੁਤ ਸੋਹਣੇ ਸੋਹਣੇ ਸੂਟ, ਠੀਕ ਆ, ਦੀਦੀ ਨੇ ਜਿਹੜੇ ਆਪਣੇ ਸਵਾਏ ਆ, ਬਹੁਤ ਸੋਹਣੇ ਸੋਹਣੇ ਕਲਰ, ਠੀਕ। ਹੁਣ ਆਪਾਂ ਫਟਾਫਟ ਇਹ ਇਹਨਾਂ ਨੂੰ ਪਾਉਣ ਲਈ ਵੈਸੇ ਲਿਫਾਫੇ ਲਵਾਂਗੇ। ਤੇ ਫਿਲਹਾਲ ਇਹ ਹੋ ਗਏ ਤਿੰਨ, ਚਾਰ ਤੇ ਪੰਜ ਸੂਟ। ਹੋਰ ਵੀ ਲਿੱਤੇ ਵੀ ਉਹ ਆਪਣੇ ਸਟਿਚ ਕਰਵਾਉਣ ਨੂੰ ਦਿੱਤੇ ਹੋਏ ਆ, ਠੀਕ ਆ। ਫਟਾਫਟ ਇਹਨਾਂ ਨੂੰ ਪਾ ਲਵਾਂ ਵਿੱਚ, ਕਿਉਂਕਿ ਸਰਦਾਰ ਜੀ ਨੇ ਚੱਕੀ ਹੋਈ ਕਾਹਲੀ ਅੱਜ ਵੀ ਫਟਾਫਟ ਚਲੋ ਹੁਣ ਤੁਸੀਂ। ਤੇ ਸਾਰਾ ਕੁਝ ਹੋ ਗਿਆ ਜੀ ਰੈਡੀ। ਦੋ ਦਿਨ ਦੇ ਬਣੇ ਹੋਏ ਸੀਗੇ ਪਰ ਟਾਈਮ ਨਹੀਂ ਸੀ ਲੱਗ ਰਿਹਾ ਜਾਣ ਦਾ। ਤੇ ਦੀਦੀ ਦਾ ਅਸੀਂ ਵੀਡੀਓ ਦੇ ਜ਼ਰੀਏ ਬਹੁਤ ਬਹੁਤ thank you ਵੀ ਕਰਦੇ ਆਂ ਵੀ ਸੂਟ ਸਟਿਚ ਕਰਵਾਈ ਹਨਾ, ਇਸ ਕਰਕੇ। ਚਲੋ ਜੀ ਫਿਰ ਹੁਣ ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਆ। ਹਾਂ ਵਹੀਂ ਪੇ ਦਬਨਾ ਥਾ। ਤੇ ਜੀ ਪੋਸਟ ਆਫਿਸ ਦੇ ਕੋਲ ਆ ਗਏ, ਐਨ ਚੱਜ ਹਾਲ ਦੇ ਨਾਲ ਗੰਨੇ ਪੈਸੇ।
ਇੱਕ ਦੇ ਵਿੱਚ ਦੋ ਦੋ ਪਾ ਕੇ ਦੇਖ ਲੈਂਦੀ ਆ।
ਆਹ ਲਿਫਾਫੇ ਬੜੇ ਆਏ, ਸ਼ਾਇਦ ਦੋ ਦੋ ਆਈ ਜਾਵੇ।
ਹੂੰ
ਕਿੰਨੇ ਸੂਟ ਆ ਟੋਟਲ?
ਛੇ ਆ ਮੇਰੇ ਖਿਆਲ ਚ। ਇਹ ਹਿਸਾਬ ਨਾਲ ਤਾਂ ਇੱਕ ਹੋਰ ਆ ਜਾਣਾ ਵਿੱਚ।
ਨਾ, ਦੋ ਦੋ ਬਹੁਤ ਆ।
ਦੋ ਦੋ ਪਤਾ।
ਉਹ ਫਿਰ ਏਦਾਂ ਵੇ ਚੇੜ ਵੀ ਲਾਉਣਾ ਉਹਨਾਂ ਨੇ, ਚੇਪੀ ਵੀ ਲਾਉਣੀ ਆਪਣੇ ਹਿਸਾਬ ਨਾਲ।
ਆਹੋ ਆਹੋ ਆਹੋ। White suit.
ਜੇ ਚੇੜ ਵਾਲੇ ਲਿਫਾਫੇ ਜਾਂਦੇ ਫਿਰ ਉਹ ਤਾਂ ਜ਼ਿਆਦਾ ਲਿਆਣੇ ਪੈਣੇ ਤੇ।
ਹੂੰ
ਇਹ ਲਿਫਾਫੇ ਬੜੇ ਆ ਥੋੜੇ ਜਿਹੇ, ਇਹਨਾਂ 'ਚ ਚੱਲ ਆ ਜਾਣਾ ਸਮਾਨ ਕਾਫੀ, ਦੋ ਦੋ ਸੂਟ ਆ ਜਾਣੇ।
ਹੂੰ
ਇਹ ਫਿਰ ਪੈਕਿੰਗ ਅੱਗੇ ਤੋਲ ਕੇ ਕਰਦੇ ਹੁੰਦੇ ਆ ਉਹ?
ਹਾਂ, ਅੱਗੇ ਉਹਨਾਂ ਨੇ ਮਾਪਣਾ ਕਿੰਨਾ ਵਜ਼ਨ ਹੈ।
ਉਹ ਮਤਲਬ ਉਹਨਾਂ ਨੇ ਆਪਣਾ ਲਿਫਾਫਾ ਉੱਪਰ ਲਾ ਦੇਣਾ ਹਨਾ,
ਹਾਂ,
ਜਿਹੜਾ ਗੱਤਾ ਜਿਹਾ ਲਾਉਂਦੇ ਹੁੰਦੇ ਉਹ।
ਦੋ ਹੋ ਗਏ, ਇੱਕ ਰਹਿ ਗਿਆ।
ਇੱਕ ਰਹਿ ਗਿਆ ਕਿ ਦੋ ਸੂਟ?
ਇੱਕ ਬਸ ਲਾਸਟ। ਹਲੇ ਤਾਂ ਹੋਰ ਦਿੱਤੇ ਵੇ ਸਵਾਉਣ ਨੂੰ ਦੀਦੀ ਦੇ ਟਾਈਮ ਉਹ ਸੀ, ਟੇਲਰ ਬਿਮਾਰ ਹੋਈ ਜਾਂਦਾ। ਤੇ ਮੈਂ ਕਿਹਾ ਜਿੰਨੇ ਕ ਬਣੇ ਉਹਨੇ ਤਾਂ ਕੁਰੀਅਰ ਕਰ ਦਈਏ, ਨਾਲੇ ਫਿਰ ਕੁਝ ਪਤਾ ਲੱਗ ਜਾਂਦਾ।
ਟੇਲਰ, ਆਹੋ ਟੇਲਰ ਨੂੰ ਟੇਲਰ ਨੂੰ ਪਰਮਾਨੰਦ ਦੇ ਦਵਾਈ ਦਵਾਓ ਨਾ ਹੋਏ, ਤਾਂ ਹੀ ਸੈੱਟ ਹੋਣਾ ਉਹਨੇ।
ਭਾਬੀ ਸੁਣ ਲਓ, ਦੇਖ ਲਓ ਰਵਿੰਦਰ ਕਿਆ ਕਹਿੰਦਾ, ਪਰਮਾਨੰਦ ਤੇ ਦਵਾਈ ਦੇ ਕੇ ਆਓ।
ਹੋਰ ਕਿਆ, ਹੋਰ ਕਿਆ, ਫਿਰ ਤਾਂ ਹੀ ਭਾਈ ਉੱਧਰ ਕੰਮ ਰੋਲਦਾ। ਠੀਕ ਹੈ ਨਾ?
ਉਹਨੂੰ ਪਹਿਲਾਂ ਟੈਨਸ਼ਨ ਆ ਵਿਚਾਰੀ ਨੂੰ।
ਹਾਂ
ਓਕੇ,
ਚਲ ਠੀਕ ਹੈ, ਵਧੀਆ ਗੱਲ ਆ। ਲਓ
ਚਲੋ ਹੁਣ ਆਪਾਂ ਅੰਦਰ ਪੋਸਟ ਆਫਿਸ 'ਚ ਚੱਲਦੇ ਆਂ।
ਲਓ ਜੀ, ਸਾਹਮਣੇ ਆ ਗਿਆ ਪੋਸਟ ਆਫਿਸ। ਬਾਈ ਲੱਗਿਆ ਵਾ ਗੱਡੀ ਵਾ ਕੱਪੜਾ ਮਨ, ਸਾਡੇ ਵਾਲੀ ਤਾਂ ਲਿਬੜੀ ਪਈ ਮੀਂਹ ਜੇ ਕਰਕੇ। ਚਲੋ ਫਿਰ ਚੱਲਦੇ ਆ ਜੀ ਅੰਦਰ।
ਚੱਲ, ਇਹ ਸਾਡਾ ਰੋਪੜ ਦਾ ਜੀ ਡਾਕਘਰ।
ਲਓ ਜੀ, ਰੋਪੜ ਦਾ ਆ ਗਿਆ ਡਾਕਘਰ। ਕਰੀਏ ਹੁਣ ਕੋਰੀਅਰ ਕੁਰੀਅਰ ਇੱਧਰ ਨੂੰ ਨਾ।
ਉਹ ਕਹਿੰਦੇ ਵੀ ਜੇ ਤੁਸੀਂ ਪੇਟੀ ਦੇ ਵਿੱਚ ਕਰ ਲਓ ਤਾਂ ਸਭ ਨਾਲੋਂ ਬੈਸਟ ਆ। ਤਾਂ ਫਿਰ ਅੰਦਰ ਥੋੜਾ ਜਿਹਾ ਕਰਕੇ ਕਾਹਲੀ ਹੋਣ ਕਰਕੇ ਮੈਂ ਕਿਹਾ ਚਲੋ ਆਪਾਂ ਬਾਹਰ ਤੇ ਪੇਟੀ ਲੈ ਲੈਂਦੇ ਆ ਤੇ ਇਹਦੇ ਵਿੱਚ ਹੁਣ ਆਪਾਂ ਸੂਟ ਪਾ ਲਈਏ।
ਅੰਦਰ ਸਮਾਨ ਉਹਨਾਂ ਕੋਲ ਹੋਰ ਵੀ ਬਹੁਤ ਆਇਆ ਵਾ, ਉਹ ਕਹਿੰਦੇ ਭਾਈ ਟਾਈਮ ਲੱਗ ਜਾਣਾ, ਵੀ ਤੁਸੀਂ ਜੇ ਆਪਣੀ ਪੇਟੀ ਬਾਹਰੋਂ ਲੈ ਕੇ ਤੁਸੀਂ ਪੈਕ ਕਰ ਦੋਗੇ ਤਾਂ ਜ਼ਿਆਦਾ ਬੈਸਟ ਆ ਹਨਾ।
ਬਸ ਹੋ ਗਿਆ, ਇੰਨਾ ਕੁ ਟਾਈਮ ਲੱਗਣਾ ਤਾਂ।
ਹਾਂ, ਇਹਨੂੰ ਹੁਣ ਕਰਕੇ ਪੈਕ, ਇਹਦੇ ਪਰ ਆਪਾਂ ਨੇ ਮਾਰ ਦੇਣੀ ਆਹ ਵਾਲੀ ਟੇਪ। ਟੇਪ ਮਾਰ ਕੇ ਇੱਕ ਜੈਸਮੀਨ ਇਹਨੇ ਪ੍ਰਿੰਟ ਜਿਹਾ ਵੀ ਲੁਕਾਉਣਾ ਏ ਆਪਾਂ।
ਹਾਂ, ਉਹ ਲੁਕਾਉਣਾ ਨਹੀਂ ਸਰ, ਉਹ ਉੱਪਰ ਵਾਈਟ ਚੇਪੀ ਦੇ ਨਾਲ ਲਿਖਿਆ ਵਾ ਦਿਖਣਾ ਚਾਹੀਦਾ।
ਹਾਂ,
ਇੱਕ ਗੱਲ ਇਹਨਾਂ ਦੀ ਹੋਰ ਹੁੰਦੀ ਹੈ ਵੀ ਕੋਈ ਵੀ ਉਹਨਾਂ ਨੇ ਸਕੈਨ ਕਰਨੀ ਹੁੰਦੀ ਸਾਰੀ ਪੇਟੀ, ਕੋਈ ਗਲਤ ਮਲਤ ਚੀਜ਼ ਤਾਂ ਨਹੀਂ ਹੈਗੀ।
ਅੱਛਾ, ਹਾਂ ਹਾਂ,
ਜਿਵੇਂ ਹੁਣ ਇਹਦੇ ਪਰ ਕੁਛ ਕੁਛ ਲਿਖਿਆ ਵਾ, ਇਹ ਸਭ ਕੁਛ ਆਪਾਂ ਨੂੰ ਮਿਟਿਆ ਵਾ।
ਮੈਂ ਮੈਂ ਉਹੀ ਕਹਿੰਦਾ ਵੀ ਇਹ ਵੀ ਆਪਾਂ ਨੂੰ ਲੁਕਾਉਣਾ ਪੈਣਾ ਸਿਸਟਮ ਸਾਰਾ।
ਹਾਂ ਹਾਂ, ਚੇਪੀ ਤਾਂ ਹੈ।
ਇਹਦੇ ਪਰ ਆਪਾਂ ਟੇਪੇ ਮਾਰ ਦੇਣੀ ਸਾਰੇ ਪਰ ਹਨਾ।
ਹਾਂ ਹਾਂ, ਨਹੀਂ ਹੋਣਾ।
ਚੇਪੀ ਨਵੀਂ ਆ ਇਹ, ਥੋੜਾ ਜਿਹਾ ਮਿਲ ਗਿਆ ਸਿਰਾ।
ਹਾਂ ਹਾਂ,
ਚੱਲ ਐਂ ਤਾਂ ਬਾਈ ਲੇਡੀਜ਼ ਦੇ ਨਾਂ ਦਾ ਫਾਇਦਾ ਤਾਂ ਹੋ ਹੀ ਜਾਂਦਾ ਕਿ ਨਹੀਂ?
ਉਹ ਤਾਂ ਸਭ ਕੁਝ ਜਾਂਦਾ ਹੈ।
ਨਹੀਂ, ਪਹਿਲਾਂ ਇੱਕ ਲੰਬੇ ਲੋਟ ਲਾਉਣੀ ਤੀ ਉੱਪਰ।
ਅੱਛਾ, ਇੱਧਰ ਨੂੰ ਕਹਿੰਦੇ ਤੇ ਤੁਸੀਂ ਲਾਉਣਾ।
ਹਾਂ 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 ਹਾਂ
ਚਲੋ ਕੋਈ ਗੱਲ ਨੀ। ਜੇ ਸਮਾਨ ਲੈ ਕੇ ਆਏ ਵੇ ਹੁੰਦੇ ਘਰ ਨਾ ਹੋ ਜਾਂਦਾ। ਹਾਂ, ਬਸ ਤੁਸੀਂ ਕਾਹਲੀ ਬਸ ਅਣਗਹਿਲੀਆਂ ਜੀਆਂ ਕਰੀ ਜਾਂਦੇ ਹੋ, ਠੀਕ ਹੈ, ਜਿਹੜੀਆਂ ਕਿ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ।
ਹੂੰ, ਅੱਛਾ, ਇਸ ਪੈਨ ਦੀ ਨਿੱਬੀ ਜਿਹੀ ਨਾਲ ਉਹ ਕਰ ਲਾ, ਵੱਢ ਲਾ, ਹੁਣ ਕੈਂਚੀ ਵੀ ਨਹੀਂ ਹੈ ਕੋਲ।
ਪੈਨ ਦੋ ਮੈਨੂੰ ਮਾੜਾ ਜਿਹਾ।
ਪਹਿਲਾਂ ਇੱਕ ਲੰਬੇ ਲੋਟ ਲਾ ਕੇ ਨਾ ਟੇਪ
ਲੱਗੀ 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 ਦੋ ਇੱਧਰ ਨੂੰ ਕਹਿੰਦੇ ਤੁਸੀਂ ਵੀ ਬਾਹਰ ਨਾ ਗਿਰੇ ਕੁਝ ਵੀ ਪਹਿਲਾਂ।
ਬਾਹਰ ਵੀ, ਨਾਲੇ ਪੇਟੀ ਦਾ ਜਿਹੜਾ ਉਹ ਹੈ ਨਾ ਇਧਰੋਂ ਹੀ ਬੰਦ ਹੁੰਦਾ ਹੁੰਦਾ ਜਿਹੜਾ ਉੱਪਰ ਢੱਕਣ ਹੁੰਦਾ ਇਹਦਾ।
ਇਹ ਏਦਾਂ ਕਹਿੰਦੇ ਸੀ।
ਹਾਂ ਹਾਂ, ਬਸ ਬਸ। ਉਹ ਕਹਿੰਦੇ ਸੀ ਭਾਈ ਜੇ ਪਲੇਨ ਪੇਟੀ ਮਿਲ ਜਵੇ ਤਾਂ ਸਭ ਦੇ ਬੈਸਟ ਆ।
ਹਾਂ,
ਪਲੇਨ ਸਾਨੂੰ ਮਿਲੀ ਨਹੀਂ ਹੈ ਪੇਟੀ ਹਨਾ।
ਲੁਕ ਜਾਣਾ ਜੀ ਇਹਦੇ ਪਰ ਵੀ।
ਲੋਕ ਜਾਣਾ ਲੈ ਭਾਈ ਆ ਗਏ ਅੰਬ ਮਿੱਠੇ ਮਿੱਠੇ।
यही साइज लगी लाल देख के।
ਕਿਆ ਰੇਟ ਆ ਜੀ?
डेढ़ किलो सौ के भज गए आज।
ਡੇਢ ਕਿਲੋ ਸੌ ਦੇ।
हाँ जी,
ਦੋ ਕਿੰਨੇ ਨੂੰ?
ਪਹਿਲੇ ਰੇਟ ਘੱਟ ਹੁੰਦੇ ਭਾਈ, ਆਪਣੇ ਕੋਲ ਆਵਾਜ਼ ਮਾਰ ਕੇ ਸੋਚੋ ਵੀਰ ਜੀ, ਰੇਟ ਠੀਕ ਹੁੰਦਾ ਭਾਈ।
ਦੇਖ ਲਾ ਯਾਰ, ਜਾਇਜ਼ ਜਾਇਜ਼ ਕਰ ਲਾ ਹੁਣ। ਹਾਂ,
ਹਾਂਜੀ, ਤਿੰਨ ਕਿਲੋ ਦੋ ਸੌ ਆ, ਤਿੰਨ ਕਿਲੋ ਦੋ ਸੌ ਆ, ਡੇਢ ਕਿਲੋ ਸੌ ਆ।
ਚਲੋ ਅੰਬ
बढ़िया भाई,
ਵਧੀਆ ਜੇ ਪਾਈ, ਉਹੀ ਕੰਮ ਨਾ ਕਰਦੀ।
तीन किलो कर दूं भाजी?
ਤੇ ਤਿੰਨ ਕਿਲੋ ਦੋ ਸੌ ਦੇ ਆ, ਠੀਕ ਆ ਫਿਰ।
हाँ जी, तीन किलो।
ਵਾਹੋ ਭੈਣ, ਗੱਲ ਤਾਂ ਉਹੀ ਹੋ ਗਈ, ਡੇਢ ਕਿਲੋ ਸੌ ਦੇ, ਤਿੰਨ ਕਿਲੋ।
ਡੇਢ। ਅੱਛਾ,
हाँ लो, तीन करते ਵੀਰ ਜੀ, लो।
ਚੱਲ ਦੋ ਕਰਦੇ ਯਾਰ, ਤਿੰਨ ਕਰਤੇ।
हाँ जी, तीन किलो, तीन किलो, तीन किलो, डेढ़ किलो सौ है, डेढ़ किलो सौ है।
ਹਾਂ, ਕੱਲੇ ਅੰਬੇ ਆ, ਹੋਰ ਕੋਈ
ਹੋਰ ਨਹੀਂ ਕੁਛ ਵੀ ਰੱਖਿਆ ਵਾ ਹਲੇ,
ਨਹੀਂ? ਮੈਂ ਕਿਹਾ ਕਿਤੇ ਆ ਵੀ
सारी बोले सारी है।
ਕੱਲੇ ਅੰਬੇ ਲੈ ਕੇ ਆਂਦੇ ਵੇ ਹਲੇ।
हाँ जी,
ਸੇਬ ਸੇਬ ਲੈ ਲਈਏ ਅਸੀਂ।
ਆ ਜਾਓ, ਦੋ ਮਿੰਟ ਫੜ ਲਓ ਤੁਸੀਂ ਮਾੜਾ ਜਿਹਾ, ਪੈਸੇ ਵੀ ਦੇ ਦਿਓ ਨਾਲੇ ਉਹ ਸੇਬ ਵੀ ਲੈ ਲਓ।
ਆਹ ਕੱਟ ਲਈ ਮੈਂ।
ਚਲੋ ਪਹਿਲਾਂ ਇੱਧਰ ਆ ਜਾਓ।
डेढ़ किलो, डेढ़ किलो, डेढ़ किलो, डेढ़ किलो,
ਇੱਕ ਮਿੰਟ, ਇੱਕ ਮਿੰਟ, ਆ ਗਏ।
ਐਸੇ ਸਾਨੂੰ
ਲਓ ਭਾਈ,
ਇਹ ਸੇਬ ਕੀ ਰੇਟ ਆ? ਸੇਬ
ਇੱਕ ਸੌ ਅੱਸੀ ਰੁਪਏ।
ਹਾਂ, ਤੁਸੀਂ ਉਦੋਂ ਡੇਢ ਸੌ ਤੇ ਕਿੰਨੇ ਲੈ ਕੇ ਆਏ ਆ?
ਨਾ ਨਾ, ਉਦੋਂ ਡੇਢ ਸੌ ਰੁਪਏ ਕਿਲੋ ਲੈ ਗਿਆ ਤਾਂ ਮੈਂ।
ਮਹਿੰਗੇ ਲਾਉਂਦਾ ਇਹ। ਨਹੀਂ, ਅਸੀਂ ਡੇਢ ਸੌ ਰੁਪਏ ਦੇ ਕਿੱਲੋ ਲੈ ਕੇ ਗਏ ਆ। ਨਹੀਂ, ਹਲਕੇ ਹੀ ਦੇ ਦਿਓ ਫਿਰ। ਉਹ ਵੀ ਬਹੁਤ ਅੰਨਾ ਬੜਾ ਬੜਾ ਸੇਬ ਤਾਂ ਮੈਂ ਖਾਧੇ, ਸਾਰੇ ਹੀ ਮਿੱਠੇ।
डेढ़ किलो सौ है, डेढ़ किलो सौ है, डेढ़ किलो सौ है, डेढ़ किलो
ਪੰਜ ਛੇ ਪੀਸ ਆਏ ਉਹਦੇ ਵਿੱਚ, ਸਾਰੇ ਮਿੱਠੇ।
ਚੱਲ ਸੇਬ ਅੱਗੇ ਤੇ ਲੈ ਲੈਂਦੇ, ਕੋਈ ਨਹੀਂ,
ਕਿੰਨੇ ਕਿਲੋ ਤੁਸੀਂ ਤਾਂ ਡੇਢ ਸੌ ਦੇ?
तीन किलो दो सौ है, सौ है,
ਅੱਗੇ ਤੇ ਲੈ ਲੈਂਦੇ ਆ। ਆ ਜਾ।
ਉਧਰ ਅੰਕਲ ਕਹਿੰਦੇ ਪਵਾ ਲਓ, ਅਸੀਂ ਵੀ ਲੈ ਲੂਗੇ।
ਉਹ ਲਾਲਾ ਵੀਰੇ ਯਾਰ,
ਲਾ ਲਓ ਦੋ ਦੋ ਗ੍ਰਾਹਕ, ਹੁਣ ਤੁਸੀਂ ਮੋੜੋਗੇ? ਲੈ,
ਲੈ ਦੱਸ। ਚੱਲ ਇੱਕ ਸੌ ਸੱਠ ਦੇ ਦੂੰਗੇ, ਪਾ ਦੇ ਯਾਰ,
ਇੱਕ ਸੌ ਸੱਠ ਦੇ ਦੇ ਦੇ, ਚਲੋ ਕਰ ਦੋ ਫਿਰ।
ਪਾ ਦੇ ਯਾਰ।
किलो है, डेढ़ किलो है, डेढ़ किलो है, डेढ़ किलो है।
ਨਹੀਂ, ਸੇਬ ਤਾਂ ਉਹ ਵੀ ਬਹੁਤ ਵਧੀਆ ਦਾ, ਜੀ ਗੱਲ।
ਨਹੀਂ, ਵਧੀਆ ਇਹ ਸੇਬ ਤਾਂ। ਅਨਾਰ ਕਿਆ ਰੇਟ ਆ?
तीन किलो दो सौ, तीन किलो दो सौ, डेढ़ किलो सौ, तीन किलो दो सौ, डेढ़ किलो है, डेढ़ किलो
ਜਦ ਇਹ ਸੇਬ ਖਤਮ ਹੋ ਗਏ ਫਿਰ ਤੁਸੀਂ ਅਨਾਰ ਲੈ ਕੇ ਆਇਓ, ਪਹਿਲਾਂ ਖਤਮ ਕਰ ਲਈਏ ਫਿਰ, ਨਹੀਂ ਫਿਰ ਬਣੇ ਰਹਿੰਦੇ ਆ, ਗਲੇ ਹੀ ਜਾਂਦੇ ਆ।
ਆਹੋ ਫੇਰ ਹੂੰ ਹੂੰ ਹੂੰ
ਲਿਆਓ ਪੈਸੇ ਮੈਂ ਦਵਾਂ।
ਲਓ ਜੀ, ਪਹੁੰਚ ਗਏ ਮੰਡੀ। ਸਬਜ਼ੀਆਂ ਹੀ ਸਬਜ਼ੀਆਂ। ਇੱਧਰ ਆ ਗਏ ਆਪਣੇ ਤਰਬੂਜ, ਖਰਬੂਜੇ।
ਹਾਂ, ਕਿੰਨਾ ਸੋਹਣੀ ਸਜਾਈ ਕੀਤੀ ਆ ਬਾਬਾ ਜੀ।
ਹਾਂ, ਕਟਿੰਗ ਦੇਖਿਆ ਵਧੀਆ ਕਰੀ ਵੀ ਬਾਈ ਨੇ, ਪੀਲੇ ਰੰਗ ਦਾ ਵਿੱਚ ਤੇ ਇਹ ਤਰਬੂਜ। ਵਾਹ ਜੀ ਵਾਹ, ਕਿਆ ਬਾਤਾਂ ਹੈ। ਸਬਜ਼ੀ ਕਿਆ ਲੈ ਕੇ ਜਾਣੀ ਆ?
ਸਬਜ਼ੀ ਵੈਸੇ ਹਲੇ ਬਤਾਊਂ ਪਏ ਆ, ਨਿੰਬੂ ਖਤਮ ਹੋ ਗਏ ਸਕੰਜਵੀ ਕਰਕੇ।
ਅੱਛਾ, ਨਿੰਬੂ ਲੈ ਜਾਂਦੇ ਆ। ਚੱਲ
ਚਾਲੀ ਰੁਪਏ
ਪਾਈਆ
ਦੇ ਲਓ,
ਚਾਲੀ ਰੁਪਏ ਪਾਈਆ ਲੈ ਲਾ।
ਦੇ ਦੋ।
ਹੋਰ ਤਾਂ ਕੁਛ ਹਲੇ ਲੈ ਕੇ ਜਾਣੇ ਵਾਲਾ ਹੈ ਨਹੀਂ, ਹਲੇ ਫਰੂਟ ਫਰਾਟ ਸਭ ਕੁਝ ਪਿਆ, ਸਬਜ਼ੀ ਵੀ ਪਈ ਆ।
ਇੱਕ ਕਰੇਲੇ ਲੈ ਜਾਂਦੇ ਸਬਜ਼ੀ ਹਨਾ, ਕਰੇਲਿਆਂ ਦੀ ਸਬਜ਼ੀ ਬਣਾ ਲਈ।
ਹਾਂ ਹਾਂ, ਕਰੇਲੇ ਲੈ ਜਾਂਦੇ ਆ।
ਭਾਜੀ ਕਰੇਲੇ ਕਿੱਦਾਂ ਜੀ? ਕਰੇਲੇ ਚਾਲੀ ਰੁਪਏ ਕਿਲੋ। ਯਾਰ ਬੜੇ ਬਹੁਤੇ ਜ਼ਿਆਦਾ ਭਰ ਕੇ ਬਣਾਉਣੇ ਨੂੰ ਕਰਦੇ ਯਾਰ ਕਿਲੋ। ਬੜਾ ਨਾਰਮਲ ਜਿਹਾ ਹੀ ਪੀਸ ਪਾਇਓ, ਭਰ ਕੇ ਬਣਾਉਣੇ ਆ, ਬਹੁਤੇ ਜ਼ਿਆਦਾ ਬੜੇ। ਹਾਂ ਇਹੋ ਜਿਹੇ ਪਾ ਦੋ।
ਭਰਮੇ ਬਣਾਣੇ ਆ ਦੇਖ ਕੇ
ਕਹਿ ਤਾ ਕਹਿ ਤਾ ਕਹਿ ਤਾ। ਹੁਣ ਜੀ ਸਬਜ਼ੀ ਸਾਰੀ
ਹਲੇ ਹਲੇ ਆਉਣਾ ਨਾ ਲੋਕਾਂ ਨੇ, ਤਾਂ ਕਰਕੇ ਹਲੇ ਘੱਟ ਰਸ਼ ਆ। ਆਪਾਂ ਸਵੇਰੇ ਆਏ,
ਰਸ਼ ਹੁਣ ਹੋ ਜਾਣਾ ਬਸ, ਆਪਾਂ ਤਾਂ ਸਾਜਰੇ ਆ ਤਾਂ ਕਰਕੇ।
ਫਿਰ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਦੇਖ ਲਓ।
ਹੂੰ ਨਿੰਬੂ ਲੈਣੇ
ਹਾਂਜੀ ਹਾਂਜੀ। ਕਿੰਨੇ ਪੈਸੇ ਹੋ ਗਏ?
ਚਾਲੀ ਰੁਪਈਏ।